Sports, ball teams, group competitions, preachers and believers involvement. ਖੇਡਾਂ, ਬਾਲ ਟੀਮਾਂ, ਸਮੂਹ ਮੁਕਾਬਲੇ, ਪ੍ਰਚਾਰਕਾਂ ਅਤੇ ਵਿਸ਼ਵਾਸੀਆਂ ਦੀ ਸ਼ਮੂਲੀਅਤ। ਅਗਲੀ ਚੀਜ਼ ਜਿਸ ਨੂੰ ਉਹਨਾਂ ਨੇ ਵਿਗਾੜਿਆ, ਉਹ ਹੈ ਖੇਡਾਂ ਉੱਪਰ ਭਾਈ ਬ੍ਰੈਨਮ ਦੀਆਂ ਸਿੱਖਿਆਵਾਂ। ਅੱਜ ਅਜਿਹੇ ਉੱਚੇ ਸਥਾਨਾਂ ਤੇ ਆਦਮੀ ਹਨ ਜਿਨ੍ਹਾਂ ਦੇ ਕੋਲ ਖੇਡਾਂ ਦੀਆਂ ਸਹੂਲਤਾਂ, ਮਨੋਰੰਜਨ ਪਾਰਕ, ਮਨੋਰੰਜਨ ਕਮਰੇ ਹਨ ਕਿ ਜਦੋਂ ਉਹ ਇਹਨਾਂ ਕੈਂਪ ਮੀਟਿੰਗਾਂ ਵਿੱਚ ਇਕੱਠੇ ਹੁੰਦੇ ਹਨ ਤਾਂ ਉਹਨਾਂ ਦੇ ਕੋਲ ਸੰਦੇਸ਼ ਦੇ ਵਿਸ਼ਵਾਸੀਆਂ ਲਈ ਵੱਖ-ਵੱਖ ਤਰ੍ਹਾਂ ਦੀਆਂ ਗੇਂਦ ਦੀਆਂ ਖੇਡਾਂ ਤੇ ਵੱਖ-ਵੱਖ ਕਿਸਮਾਂ ਦੀਆਂ ਖੇਡਾਂ ਹੁੰਦੀਆਂ ਹਨ। ਆਓ ਦੇਖੀਏ ਕਿ ਇਹ ਬਾਈਬਲ ਹੈ ਜਾਂ ਨਹੀਂ। ਆਓ ਦੇਖੀਏ ਕਿ ਕੀ ਇਹ ਭੇਡਾਂ ਦੇ ਕੱਪੜਿਆਂ ਵਿੱਚ ਇੱਕ ਝੂਠਾ ਨਬੀ ਹੈ, ਜਾਂ ਆਓ ਦੇਖੀਏ ਕਿ ਕੀ ਇਹ ਸੰਦੇਸ਼ ਹੈ। ਮੈਂ ਕਹਿੰਦਾ ਹਾਂ ਕਿ ਇਹ ਸੰਦੇਸ਼ ਨਹੀਂ ਹੈ। ਮੈਂ ਇਹ ਕਹਿ ਰਿਹਾ ਹਾਂ ਕਿ ਉਹਨਾਂ ਨੇ ਲੋਕਾਂ ਨੂੰ ਬਣਾਈ ਰੱਖਣ ਲਈ ਚਰਚ ਵਿੱਚ ਖੇਡਾਂ ਨੂੰ ਇੱਕ ਬਦਲ ਵਜੋਂ ਰੱਖਿਆ ਹੈ, ਕਿਉਂਕਿ ਆਤਮਾ ਨੇ ਚਰਚਾਂ ਨੂੰ ਛੱਡ ਦਿੱਤਾ ਹੈ, ਕਿਉਂਕਿ ਉਹਨਾਂ ਦਾ ਨਵਾਂ ਜਨਮ ਨਹੀਂ ਹੋਇਆ ਅਤੇ ਕਿਉਂਕਿ ਉਹ ਉਹਨਾਂ ਪ੍ਰਚਾਰਕਾਂ ਦੇ ਹੇਠਾਂ ਬੈਠੇ ਹਨ ਜਿਨ੍ਹਾਂ ਦਾ ਨਵਾਂ ਜਨਮ ਨਹੀਂ ਹੋਇਆ ਹੈ। ਅਤੇ ਹੁਣ ਇਹ ਜਾਪਾਨ ਵਿੱਚ ਵਿਸ਼ਵ ਕੱਪ ਹੈ। ਮੈਨੂੰ ਤੁਹਾਨੂੰ ਕੁਝ ਦੱਸਣ ਦਿਓ। ਇੱਥੇ ਚਾਰ ਤਰੀਕੇ ਹਨ ਜਿਨ੍ਹਾਂ ਦੇ ਨਾਲ ਤੁਸੀਂ ਖੇਡਾਂ ਦਾ ਸਮਰਥਨ ਕਰ ਸਕਦੇ ਹੋ। ਤੁਸੀਂ ਇੱਕ ਖਿਡਾਰੀ ਹੋ ਸਕਦੇ ਹੋ ਜਾਂ ਤੁਸੀਂ ਇੱਕ ਖੇਡ ਪ੍ਰਸ਼ੰਸਕ ਹੋ ਸਕਦੇ ਹੋ। ਖਿਡਾਰੀ ਜਾਂ ਦਰਸ਼ਕ ਹੋਣ ਦੇ ਨਾਤੇ ਤੁਹਾਡੇ ਅੰਦਰ ਉਹੀ ਸ਼ੈਤਾਨ ਹੈ। ਭਾਵੇਂ ਤੁਸੀਂ ਗੋਲਾਕਾਰ ਗਰਾਊਂਡ ਵੱਲ ਜਾਂਦੇ ਹੋ ਜਾਂ ਤੁਹਾਡੇ ਕੰਨਾਂ ਵਿੱਚ ਰੇਡੀਓ ਹੈ ਜਾਂ ਤੁਸੀਂ ਇਸ ਨੂੰ ਟੀਵੀ 'ਤੇ ਵੇਖਦੇ ਹੋ ਜਾਂ ਪੇਪਰ ਜਾਂ ਮੈਗਜ਼ੀਨ ਖੋਜਦੇ ਹੋ, ਤੁਹਾਡੇ ਅੰਦਰ ਉਹੀ ਸ਼ੈਤਾਨ ਹੈ। ਅਤੇ ਪ੍ਰਚਾਰਕ, ਤੁਸੀਂ ਅਜਿਹੀਆਂ ਸਖਤ ਟਿੱਪਣੀਆਂ ਲਈ ਕਿਹੜੀ ਲਿਖਤ ਵਰਤਦੇ ਹੋ? ਉਹ ਜਿਹੜਾ ਸੰਸਾਰ ਨੂੰ ਪਿਆਰ ਕਰਦਾ ਹੈ ਅਤੇ ਸੰਸਾਰ ਦੀਆਂ ਵਸਤੂਆਂ ਨਾਲ ਪਿਤਾ ਦਾ ਪਿਆਰ ਉਸ ਵਿੱਚ ਨਹੀਂ ਹੈ। ਕਿਉਂਕਿ ਜੋ ਕੁਝ ਸੰਸਾਰ ਦੇ ਵਿੱਚ ਹੈ, ਅੱਖਾਂ ਦੀ ਲਾਲਸਾ ਅਤੇ ਸਰੀਰ ਦੀ ਲਾਲਸਾ ਇਸ ਵਿੱਚ ਸ਼ਾਮਲ ਹੈ ਅਤੇ ਕੀ ਜ਼ਿੰਦਗੀ ਦਾ ਹੰਕਾਰ। ਸੋ ਪ੍ਰਚਾਰਕ, ਖੇਡਾਂ ਕਿਉਂ ਗਲਤ ਹਨ? ਮੈਨੂੰ ਹੁਣ ਤੱਕ ਸਪਸ਼ਟੀਕਰਨ ਨਹੀਂ ਮਿਲਿਆ। ਤੁਸੀਂ ਅੱਜ ਇਸ ਨੂੰ ਸੁਣਨ ਜਾ ਰਹੇ ਹੋ। ਖੇਡਾਂ ਵਿੱਚ ਮੁਕਾਬਲੇ ਸ਼ਾਮਲ ਹੁੰਦੇ ਹਨ ਅਤੇ ਸਾਰੀਆਂ ਖੇਡਾਂ ਹੰਕਾਰ ਨੂੰ ਦਰਸਾਉਂਦੀਆਂ ਹਨ। ਕੋਈ ਵੀ ਚੀਜ਼ ਜੋ ਕਿਸੇ ਨੂੰ ਜਿੱਤਣਾ ਚਾਹੁੰਦੀ ਹੈ, ਉਹ ਆਪਣੇ ਆਪ ਨੂੰ ਉੱਚਾ ਚੁੱਕਣਾ ਹੈ। ਇਹ ਹੰਕਾਰ ਅਤੇ ਮੈਂ ਹੈ ਅਤੇ ਇਹ ਅੱਖਾਂ ਦੀ ਲਾਲਸਾ ਅਤੇ ਇੱਥੇ ਜੀਵਨ ਦਾ ਹੰਕਾਰ ਹੈ। ਇਹ ਦੋ ਚੀਜ਼ਾਂ ਇੱਥੇ ਪਹਿਲਾ ਯੂਹੰਨਾ ਦੇ ਦੂਜੇ ਅਧਿਆਇ ਵਿੱਚ ਖੇਡਾਂ ਨੂੰ ਕਵਰ ਕਰਦੀਆਂ ਹਨ। ਅੱਖਾਂ ਦੀ ਲਾਲਸਾ ਅਤੇ ਜੀਵਨ ਦਾ ਹੰਕਾਰ। ਇੱਕੋ ਇੱਕ ਕਾਰਨ ਹੈ ਕਿ ਤੁਸੀਂ ਆਪਣੇ ਆਪ ਨੂੰ ਉੱਚਾ ਚੁੱਕਣਾ ਅਤੇ ਜਿੱਤਣਾ ਚਾਹੁੰਦੇ ਹੋ ਅਤੇ ਸਭ ਤੋਂ ਵਧੀਆ ਬਣਨਾ ਚਾਹੁੰਦੇ ਹੋ ਅਤੇ ਅਖਬਾਰਾਂ ਅਤੇ ਰਸਾਲਿਆਂ ਤੇ ਬਾਹਰ ਆਉਣਾ ਚਾਹੁੰਦੇ ਹੋ ਅਤੇ ਆਪਣੇ ਆਪ ਨੂੰ ਟੈਲੀਵਿਜ਼ਨ ਤੇ ਵੇਖਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਹੰਕਾਰ ਦਾ ਇੱਕ ਟੁਕੜਾ ਹੋ। ਬਾਈਬਲ ਨੇ ਕਿਹਾ, ਭਰੱਪਣ ਦੇ ਪ੍ਰੇਮ ਵਿੱਚ ਇੱਕ ਦੂਜੇ ਨਾਲ ਗੂੜ੍ਹਾ ਹਿੱਤ ਰੱਖੋ, ਆਦਰ ਵਿੱਚ ਦੂਜੇ ਨੂੰ ਚੰਗਾ ਸਮਝੋ। ਰੋਮੀਆਂ ਬਾਰਾਂ ਦੀ ਦਸ। ਅਸੀਂ ਫੋਕਾ ਘਮੰਡ ਨਾ ਕਰੀਏ। ਗਲਾਤੀਆਂ ਪੰਜ ਦੀ ਛੱਬੀ। ਧੜੇਬਾਜ਼ੀਆਂ ਅਥਵਾ ਫੋਕੇ ਘਮੰਡ ਨਾਲ ਕੁਝ ਨਾ ਕਰੋ, ਸਗੋਂ ਤੁਸੀਂ ਅਧੀਨਗੀ ਨਾਲ ਇੱਕ ਦੂਏ ਨੂੰ ਆਪਣੇ ਆਪ ਤੋਂ ਉੱਤਮ ਜਾਣੋ। ਫਿਲਿੱਪੀਆਂ ਦੋ ਦੀ ਤਿੰਨ। ਅਤੇ ਇੱਕੋ ਇੱਕ ਕਾਰਨ ਹੈ ਕਿ ਤੁਸੀਂ ਵਿਚਾਰ ਕਰਨਾ ਚਾਹੁੰਦੇ ਹੋ, ਕਿਉਂਕਿ ਤੁਸੀਂ ਇਸ ਦੀ ਸਾਈਡ ਲਈ ਸੀ।
ਇਹ ਤੁਹਾਨੂੰ ਨਸਲੀ ਬਣਾ ਦੇਵੇਗਾ, ਇਹ ਤੁਹਾਨੂੰ ਪੱਖਪਾਤੀ ਬਣਾ ਦੇਵੇਗਾ। ਖੇਡਾਂ ਦੇ ਵਿੱਚ ਗੁੱਸਾ ਸ਼ਾਮਲ ਹੈ, ਇਸ ਵਿੱਚ ਈਰਖਾ ਸ਼ਾਮਲ ਹੈ, ਇਸ ਵਿੱਚ ਨਫ਼ਰਤ ਸ਼ਾਮਲ ਹੈ ਅਤੇ ਇਸ ਵਿੱਚ ਖੂਨ ਖਰਾਬਾ ਸ਼ਾਮਲ ਹੈ। ਹਾਂ, ਉਹ ਇੱਕ ਦੂਜੇ ਨੂੰ ਮਾਰਦੇ ਹਨ ਤੇ ਤੁਸੀਂ ਮੈਨੂੰ ਦੱਸਣਾ ਚਾਹੁੰਦੇ ਹੋ ਕਿ ਇਹ ਮਸੀਹ ਦਾ ਆਤਮਾ ਹੈ? ਪਰਮੇਸ਼ਰ ਹੰਕਾਰੀਆਂ ਦਾ ਸਾਹਮਣਾ ਕਰਦਾ ਪਰ ਹਲੀਮਾਂ ਉੱਤੇ ਕਿਰਪਾ ਕਰਦਾ ਹੈ। ਯਾਕੂਬ ਚਾਰ ਦੀ ਛੇ। ਇਹ ਗਲਤ ਕਿਉਂ ਹੈ? ਕਿਉਂਕਿ ਇਹ ਅੱਖਾਂ ਦੀ ਲਾਲਸਾ ਹੈ ਅਤੇ ਜੀਵਨ ਦਾ ਹੰਕਾਰ ਹੈ। ਇਹ ਆਪਣੇ ਆਪ ਨੂੰ ਉੱਚਾ ਕਰਨਾ ਹੈ। ਇਹ ਈਰਖਾ ਹੈ, ਇਹ ਨਫ਼ਰਤ ਹੈ ਅਤੇ ਇਹ ਖੂਨ ਖਰਾਬਾ ਹੈ। ਕੌਣ ਚਾਹੁੰਦਾ ਹੈ ਕਿ ਪਰਮੇਸ਼ਰ ਉਹਨਾਂ ਦਾ ਵਿਰੋਧ ਕਰੇ? ਤੁਸੀਂ ਨਹੀਂ ਚਾਹੁੰਦੇ ਕਿ ਪਰਮੇਸ਼ਰ ਤੁਹਾਡਾ ਵਿਰੋਧ ਕਰੇ। ਭਾਈ ਬ੍ਰਨਹਮ ਨੇ ਖੇਡਾਂ ਦੀ ਸਖਤ ਸ਼ਬਦਾਂ 'ਚ ਨਿੰਦਿਆ ਕੀਤੀ। ਬਿਨਾਂ ਕਿਸੇ ਅਨਿਸ਼ਚਿਤ ਸ਼ਬਦਾਂ ਵਿੱਚ ਉਹਨੇ ਕਿਹਾ, ਇਹ ਸੰਸਾਰਕ ਹੈ, ਲੋਕਾਂ ਦਾ ਨਵਾਂ ਜਨਮ ਨਹੀਂ ਹੋਇਆ ਹੈ ਅਤੇ ਉਹਨਾਂ ਦੇ ਕੋਲ ਪਰਮੇਸ਼ਰ ਦਾ ਆਤਮਾ ਨਹੀਂ ਹੈ। ਉਹਨਾਂ ਦੇ ਵਿੱਚ ਇੱਕ ਬੁਝਾਰਤ ਹੈ। ਜੇ ਉਹ ਖੇਡਾਂ 'ਚ ਸ਼ਾਮਲ ਹਨ ਤਾਂ ਉਹ ਨਰਕ ਵਿੱਚ ਹਨ, ਕਿਉਂਕਿ ਖੇਡਾਂ ਉਹਨਾਂ ਦਾ ਪਰਮੇਸ਼ਰ ਬਣ ਜਾਂਦੀਆਂ ਹਨ। ਕੀ ਸਾਨੂੰ ਇਸ ਦੇ ਨਾਲ ਮੂਰਖ ਹੋਣਾ ਚਾਹੀਦਾ ਹੈ? ਕਲੀਸਿਆ ਕਹਿੰਦੀ ਹੈ ਨਹੀਂ। ਠੀਕ ਹੈ, ਉਹ ਖੇਡਾਂ ਬਾਰੇ ਭਾਈ ਬ੍ਰਨਹਮ ਦੀ ਸਿੱਖਿਆ ਨੂੰ ਵਿਗਾੜਦੇ ਹਨ। ਹੁਣ ਮੈਂ ਉੱਚੀਆਂ ਥਾਵਾਂ ਤੇ ਪੁਰਸ਼ਾਂ ਬਾਰੇ ਗੱਲ ਕਰ ਰਿਹਾ ਹਾਂ। ਮੈਨੂੰ ਕੋਈ ਪਰਵਾਹ ਨਹੀਂ ਕਿ ਇਹ ਕੌਣ ਹੈ, ਉਹਨਾਂ ਨੇ ਕਿੰਨੀ ਦੇਰ ਤੱਕ ਸੰਦੇਸ਼ ਦੀ ਪਾਲਣਾ ਕੀਤੀ, ਤੁਹਾਡਾ ਨਬੀ ਨਾਲ ਕੀ ਸੰਬੰਧ ਹੈ। ਜਦੋਂ ਵੀ ਤੁਸੀਂ ਮਨੋਰੰਜਨ ਪਾਰਕ ਬਣਾਉਂਦੇ ਹੋ, ਜਦੋਂ ਵੀ ਤੁਸੀਂ ਪਰਮੇਸ਼ਰ ਦੇ ਘਰ ਦੇ ਵਿੱਚ ਗੇਂਦ ਦੀਆਂ ਟੀਮਾਂ ਲਿਆਉਂਦੇ ਹੋ, ਜਦੋਂ ਵੀ ਤੁਸੀਂ ਪਰਮੇਸ਼ਰ ਦੇ ਘਰ 'ਚ ਕਿਸੇ ਵੀ ਕਿਸਮ ਦਾ ਮਨੋਰੰਜਨ ਲਿਆਉਂਦੇ ਹੋ, ਪਰਮੇਸ਼ਰ ਦੇ ਨਬੀ ਦੇ ਅਨੁਸਾਰ ਤੁਹਾਡੇ ਅੰਦਰ ਇੱਕ ਸ਼ੈਤਾਨ ਹੈ। ਉੱਚੀ ਜਾਂ ਨੀਵੀਂ ਛਾਲ ਮਾਰੋ, ਨਫ਼ਰਤ ਕਰੋ, ਮੇਰੇ ਤੇ ਵਿਸ਼ਵਾਸ ਕਰੋ, ਜੋ ਇਸ ਤੁਸੀਂ ਇਸ ਬਾਰੇ ਚਾਹੁੰਦੇ ਹੋ ਕਰੋ, ਤੁਹਾਡੇ ਅੰਦਰ ਇੱਕ ਸ਼ੈਤਾਨ ਹੈ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿੰਨੇ ਮਹਾਨ ਹੋ। ਹਾਂ ਸ਼੍ਰੀਮਾਨ, ਮੈਂ ਪਰਮੇਸ਼ਰ ਦੇ ਵਚਨ ਅਤੇ ਨਬੀ ਦੇ ਸੰਦੇਸ਼ ਤੇ ਵੀ ਤੁਹਾਡੀ ਚੁਣੌਤੀ ਨੂੰ ਸਵੀਕਾਰ ਕਰਨ ਲਈ ਤਿਆਰ ਹਾਂ। ਮੈਨੂੰ ਪਰਵਾਹ ਨਹੀਂ ਕਿ ਇਹ ਕਿੰਨਾ ਮਹਾਨ ਹੈ, ਮੈਨੂੰ ਪਰਵਾਹ ਨਹੀਂ ਇਹ ਕਿ ਇਹ ਬੋਲਿਆ ਹੋਇਆ ਵਚਨ ਹੈ, ਮੈਨੂੰ ਪਰਵਾਹ ਨਹੀਂ ਕਿ ਇਹ ਤੰਬੂ ਹੈ, ਮੈਨੂੰ ਪਰਵਾਹ ਨਹੀਂ ਕਿ ਕਿਹੜਾ ਵੱਡਾ ਆਦਮੀ ਮਨੋਰੰਜਨ ਲਿਆਏਗਾ। ਅਤੇ ਸਾਰੇ ਕੈਂਪ ਜੋ ਖੇਡਾਂ 'ਚ ਸ਼ਾਮਲ ਹਨ ਸ਼ੈਤਾਨ ਦੇ ਹਨ। ਅਤੇ ਮੈਂ ਦਿਖਾਵਾਂਗਾ ਕਿ ਭਾਈ ਕਿੱਥੇ ਭਾਈ ਬ੍ਰਨਹਮ ਨੇ ਇਸ ਦੀ ਨਿੰਦਿਆ ਕੀਤੀ ਹੈ। ਇਹ ਇੱਕ ਪਖੰਡ ਹੈ। ਮੈਂ ਇਹ ਕਹਿ ਰਿਹਾ ਹਾਂ ਕਿ ਨਬੀ ਦੀ ਸਿੱਖਿਆ ਨੂੰ ਖੇਡਾਂ ਬਾਰੇ ਬਦਲਣਾ ਇੱਕ ਪਖੰਡ ਹੈ ਅਤੇ ਇਸ ਤਰ੍ਹਾਂ ਉਹ ਇਸ ਨੂੰ ਵਿਗਾੜਦੇ ਹਨ। ਉਹ ਕਹਿ ਰਹੇ ਹਨ ਕਿ ਜੇਕਰ ਖੇਡ ਟੀਮਾਂ ਇੱਕ ਦੂਜੇ ਨਾਲ ਖੇਡਦੀਆਂ ਹਨ ਜਿਹੜੇ ਮਸੀਹੀ ਹਨ, ਇਹ ਗਲਤ ਨਹੀਂ ਹੈ। ਜੇਕਰ ਭਰਾ ਭਰਾਵਾਂ ਦੇ ਵਿਰੁੱਧ ਖੇਡਦੇ ਹਨ ਅਤੇ ਉਹ ਅਧਰਮੀ ਨਾਲ ਖੇਡਣ ਤੋਂ ਪਰਹੇਜ਼ ਕਰਦੇ ਹਨ ਤਾਂ ਉਹ ਗਲਤ ਨਹੀਂ ਹਨ। ਮੇਰੇ ਪਿਆਰਿਓ, ਖੇਡਾਂ ਸੰਸਾਰ ਦਾ ਆਤਮਾ ਹੈ ਅਤੇ ਜੇ ਚਰਚ ਦੀਆਂ ਦੋ ਟੀਮਾਂ ਖੇਡ ਰਹੀਆਂ ਹੋਣਗੀਆਂ, ਦੋਵਾਂ ਵਿੱਚ ਗਲਤ ਸ਼ੈਤਾਨ ਹੈ। ਹਾਂ, ਅਤੇ ਮੈਂ ਉਸ ਤੇ ਵੀ ਨਬੀ ਦਾ ਹਵਾਲਾ ਦੇਵਾਂਗਾ। ਫਿਰ ਇੱਕ ਹੋਰ ਬਹਾਨਾ ਹੈ, ਤੁਹਾਨੂੰ ਸਰੀਰਕ ਕਸਰਤ ਕਰਨੀ ਚਾਹੀਦੀ ਹੈ ਕਿਉਂਕਿ ਇਸ ਨਾਲ ਥੋੜ੍ਹਾ ਲਾਭ ਹੁੰਦਾ ਹੈ। ਮੈਂ ਕਹਿ ਰਿਹਾ ਹਾਂ ਕਿ ਇਹ ਪਖੰਡ ਹੈ। ਮੈਂ ਇਹ ਕਹਿ ਰਿਹਾ ਹਾਂ ਕਿ ਇਸ ਵਿੱਚ ਅਜੇ ਵੀ ਹੰਕਾਰ ਸ਼ਾਮਲ ਹੈ, ਇਸ ਵਿੱਚ ਅਜੇ ਵੀ ਆਪਣੇ ਆਪ ਨੂੰ ਉੱਚਾ ਚੁੱਕਣਾ ਸ਼ਾਮਲ ਹੈ। ਇਹ ਕਹਿਣਾ ਕਿ ਉਹ ਅਖੌਤੀ ਮਸੀਹੀ ਇਕੱਠੇ ਖੇਡਦੇ ਹਨ, ਇਹ ਅਜੇ ਵੀ ਈਰਖਾ ਹੈ, ਇਹ ਅਜੇ ਵੀ ਮੁਕਾਬਲਾ ਹੈ, ਇਹ ਅਜੇ ਵੀ ਨਫ਼ਰਤ ਹੈ, ਇਹ ਅਜੇ ਵੀ ਗੜਬੜ ਹੈ ਕਿ ਉਹ ਇਸ ਵਿੱਚ ਆਉਣ ਜਾ ਰਹੇ ਹਨ।
ਇਹ ਅਜੇ ਵੀ ਗੁੱਸਾ ਹੈ, ਇਹ ਅਜੇ ਵੀ ਅਪਰਾਧ ਹੈ। ਇਹ ਇਸ ਮਤਭੇਦ ਨੂੰ ਲਿਆਉਣ ਜਾ ਰਿਹਾ ਹੈ ਅਤੇ ਪਰਮੇਸ਼ਰ ਦੇ ਘਰ ਦੇ ਵਿੱਚ ਅਧਰਮ ਨੂੰ ਲਿਆਉਣ ਜਾ ਰਿਹਾ ਹੈ। ਤੁਸੀਂ ਕਿਸੇ ਵੀ ਅਜਿਹੀ ਚੀਜ਼ ਨੂੰ ਸੋਧ ਨਹੀਂ ਸਕਦੇ ਜਿਸ ਦੀ ਲਿਖਤਾਂ ਅਤੇ ਨਬੀ ਦੁਆਰਾ ਨਿੰਦਿਆ ਕੀਤੀ ਗਈ ਸੀ, ਅਤੇ ਇਹ ਉਹ ਹੈ ਜੋ ਉਹਨਾਂ ਨੇ ਕੀਤਾ ਹੈ। ਸਮਾਂ ਵਿਲੀਅਮ ਬ੍ਰਾਨਹਮ ਦੇ ਸ਼ਬਦਾਂ ਨੂੰ ਨਹੀਂ ਬਦਲਦਾ। ਸਮਾਂ ਪਵਿੱਤਰ ਬਾਈਬਲ ਦੇ ਮਿਆਰਾਂ ਨੂੰ ਨਹੀਂ ਬਦਲਦਾ। ਸਮਾਂ ਨਬੀ ਦੇ ਸੰਦੇਸ਼ ਨੂੰ ਨਹੀਂ ਬਦਲਦਾ। ਕੋਈ ਵੀ ਪ੍ਰਚਾਰਕ, ਕੋਈ ਵੀ ਮੈਂਬਰ, ਕੋਈ ਵੀ ਆਦਮੀ, ਭਾਵੇਂ ਉਹ ਦੁਨੀਆ ਭਰ 'ਚ ਕਿੱਡਾ ਵੀ ਵੱਡਾ ਕਿਉਂ ਨਾ ਹੋਵੇ, ਕੋਈ ਵੀ ਜੋ ਖੇਡਾਂ ਦੇ ਸਬੰਧ ਵਿੱਚ ਪਵਿੱਤਰਤਾਈ ਦੇ ਮਿਆਰ ਨੂੰ ਬਦਲਦਾ ਹੈ, ਸਮੇਂ ਦੇ ਇਸ ਸੰਦੇਸ਼ ਦੇ ਅਨੁਸਾਰ ਉਸ ਦੇ ਕੋਲ ਇੱਕ ਸ਼ੈਤਾਨ ਹੈ ਅਤੇ ਤੁਹਾਨੂੰ ਤੌਬਾ ਕਰਨ ਦੀ ਲੋੜ ਹੈ ਤੇ ਉਸ ਦੁਨਿਆਵੀ ਆਤਮਾ ਨੂੰ ਤੁਹਾਡੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ। ਕੋਈ ਵੀ ਚੀਜ਼ ਜੋ ਅੱਜ ਤੁਹਾਡੇ ਟੈਲੀਵਿਜ਼ਨ ਉੱਤੇ ਉਸ ਵਿਸ਼ਵ ਕੱਪ ਕਾਰੋਬਾਰ ਦਾ ਅਨੁਸਰਨ ਕਰ ਰਹੀ ਹੈ, ਰੇਡੀਓ, ਮੈਗਜ਼ੀਨਾਂ ਉੱਤੇ, ਤਾਂ ਤੁਹਾਡੇ ਕੋਲ ਇੱਕ ਗਲਤ ਆਤਮਾ ਹੈ। ਆਓ ਦੇਖੀਏ ਕਿ ਕੀ ਨਬੀ ਮੇਰੇ ਵਾਂਗ ਆਪਣੇ ਸ਼ਬਦਾਂ ਵਿੱਚ ਤਕੜਾ ਸੀ। ਭਰਮਾਉਣ ਵਾਲੇ ਆਤਮੇ, ਚੌਵੀ ਜੁਲਾਈ ਉੱਨੀ ਸੌ ਪਚਵੰਜਾ ਸਨ। ਜਿਵੇਂ ਕਿ ਮੈਂ ਦੂਜੀ ਰਾਤ ਸੂਰ ਬਾਰੇ ਕਿਹਾ ਸੀ, ਪਾਪੀ ਬਾਰੇ, ਜੇ ਉਹ ਫਿਲਮਾਂ ਵਿੱਚ ਜਾਂਦਾ ਹੈ ਅਤੇ ਉਹ ਬਾਲ ਗੇਮਾਂ ਵਿੱਚ ਜਾਂਦਾ ਹੈ ਅਤੇ ਉਹ ਇਹ ਸਭ ਕੁਝ ਕਰਦਾ ਹੈ, ਉਹ ਸ਼ੁਰੂ ਵਿੱਚ ਹੀ ਇੱਕ ਪਾਪੀ ਹੈ। ਉਸ ਦਾ ਸੁਭਾਅ ਸੂਰ ਵਰਗਾ ਹੈ। ਬੁੱਢਾ ਸੂਰ ਰੂੜੀ ਦੇ ਢੇਰ ਵਿੱਚ ਆਪਣੇ ਨੱਕ ਨੂੰ ਚਿਪਕਾਉਂਦਾ ਹੈ ਅਤੇ ਉਸ ਵਿੱਚੋਂ ਸਾਰੇ ਦਾਣੇ ਅਤੇ ਸਭ ਕੁਝ ਖਾ ਜਾਂਦਾ ਹੈ। ਖੈਰ, ਉਹ ਇੱਕ ਸੂਰ ਹੈ। ਤੁਸੀਂ ਉਸ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਉਹ ਇੱਕ ਸੂਰ ਹੈ। ਪਾਪੀਆਂ ਦਾ ਇਹੀ ਤਰੀਕਾ ਹੈ। ਪਰ ਜਦੋਂ ਤੁਸੀਂ ਜਾਂਦੇ ਹੋ ਅਤੇ ਆਪਣੇ ਆਪ ਨੂੰ ਇੱਕ ਮਸੀਹੀ ਕਹਿੰਦੇ ਹੋ ਅਤੇ ਉਸ ਨਾਲ ਆਪਣਾ ਨੱਕ ਚਿਪਕਾਉਂਦੇ ਹੋ, ਤਾਂ ਤੁਸੀਂ ਉਸ ਨਾਲੋਂ ਬਿਹਤਰ ਨਹੀਂ ਹੋ, ਤੁਸੀਂ ਪਰ ਬਦਤਰ ਹੋ। ਆਓ ਉਹਨਾਂ ਵਿੱਚੋਂ ਬਾਹਰ ਨਿਕਲੋ, ਸੰਸਾਰ ਨੂੰ ਛੱਡ ਦਿਓ, ਜਾਣ ਦਿਓ, ਪਰਮੇਸ਼ਰ ਕਰੇ, ਜਾਣ ਦਿਓ। ਹੁਣ ਦੋਸਤੋ, ਮੈਂ ਇੱਥੇ ਇਹ ਸਮਝ ਰਿਹਾ ਹਾਂ ਕਿ ਖੇਡਾਂ ਸੰਸਾਰ ਦਾ ਇੱਕ ਆਰਟੀਕਲ ਹੈ ਅਤੇ ਭਾਈ ਬ੍ਰਾਨਮ ਅਤੇ ਸਾਡੇ ਕੋਲ ਉਹਨਾਂ ਲੋਕਾਂ ਦੇ ਵਿਰੁੱਧ ਕੁਝ ਨਹੀਂ ਹੈ ਜੋ ਸੰਸਾਰ ਵਿੱਚ ਖੇਡਾਂ ਨੂੰ ਖੇਡਦੇ ਹਨ। ਇਹ ਉਹਨਾਂ ਦੀ ਚੀਜ਼ ਹੈ, ਇਹ ਉਹਨਾਂ ਦੀ ਭੁੱਖ ਹੈ। ਤੁਹਾਨੂੰ ਦੁਨੀਆ ਵਿੱਚ ਖੇਡਾਂ ਖੇਡਣ ਵਾਲੇ ਕਿਸੇ ਵੀ ਵਿਅਕਤੀ ਦੀ ਨਿੰਦਿਆ ਕਰਨੀ ਨਹੀਂ ਚਾਹੀਦੀ। ਇਹ ਉਹਨਾਂ ਦਾ ਕਾਰੋਬਾਰ ਹੈ, ਇਹ ਉਹਨਾਂ ਦਾ ਮਨੋਰੰਜਨ ਹੈ। ਤੁਹਾਨੂੰ ਉਹਨਾਂ ਦੇ ਵਿਰੁੱਧ ਨਹੀਂ ਬੋਲਣਾ ਚਾਹੀਦਾ। ਪਰ ਜਦੋਂ ਇੱਕ ਮਸੀਹੀ ਜਾ ਕੇ ਉਹਨਾਂ ਖੇਡਾਂ ਵਿੱਚ ਆਪਣਾ ਨੱਕ ਚਿਪਕਾਉਂਦਾ ਹੈ, ਤਾਂ ਉਹ ਕੁਧਰਮੀ ਨਾਲੋਂ ਵੀ ਭੈੜਾ ਹੁੰਦਾ ਹੈ। ਤੁਸੀਂ ਦੁਰਾਚਾਰੀ ਨਾਲੋਂ ਵੀ ਭੈੜੇ ਹੋ, ਤੁਸੀਂ ਵਿਭਚਾਰੀ ਨਾਲੋਂ ਵੀ ਭੈੜੇ ਹੋ, ਤੁਸੀਂ ਬਦਤਰ ਹੋ। ਇਹੀ ਹੈ ਜੋ ਭਾਈ ਬ੍ਰਨਮ ਨੇ ਕਿਹਾ। ਕੌਣ ਇਸ ਨੂੰ ਬਦਲ ਸਕਦਾ ਹੈ? ਠੀਕ ਹੈ, ਹੁਣ ਮੈਨੂੰ ਇੱਥੇ ਇਹਨੂੰ ਲੈਣ ਦਿਓ। ਸਮੁਰਨਾ ਕਲੀਸੇ ਕਾਲ ਛੇ ਦਸੰਬਰ ਉੱਨੀ ਸੌ ਸੱਠ ਸਨ। ਇੱਥੋਂ ਤੱਕ ਕਿ ਚਰਚਾਂ ਕੋਲ ਵੀ ਬਾਲ ਟੀਮਾਂ ਹਨ, ਕ੍ਰਿਕਟ ਪਾਰਟੀਜ਼ ਅਤੇ ਪਰਮੇਸ਼ਰ ਦੇ ਪ੍ਰੇਮੀਆਂ ਨਾਲੋਂ ਭੋਗ ਵਿਲਾਸ ਦੇ ਪ੍ਰੇਮੀ ਜ਼ਿਆਦਾ, ਲੜਾਈ ਝਗੜੇ ਕਰਨ ਵਾਲੇ, ਝੂਠੇ ਦੋਸ਼ ਲਗਾਉਣ ਵਾਲੇ, ਅਸੰਤੁਸ਼ਟ, ਚੰਗੇ ਲੋਕਾਂ ਨੂੰ ਨਫ਼ਰਤ ਕਰਨ ਵਾਲੇ।
ਭਾਈ ਬ੍ਰਨਮ ਚੁਕੰਨਿਆ ਹੋ ਗਿਆ। ਕਲਪਨਾ ਕਰੋ ਕਿ ਚਰਚਾਂ ਦੇ ਕੋਲ ਵੀ ਬਾਲ ਟੀਮਾਂ ਹਨ, ਡੀਕਨ ਕਪਤਾਨ ਹਨ, ਖਜ਼ਾਨਚੀ ਗੋਲਕੀਪਰ ਹਨ। ਇਸ ਦੀ ਕਲਪਨਾ ਕਰੋ। ਇਹੀ ਹੈ ਜੋ ਇਹ ਸੰਦੇਸ਼ ਬਣ ਗਿਆ ਹੈ। ਹਾਂ। ਉਮੀਦਾਂ, ਅੱਠ ਮਾਰਚ ਉੱਨੀ ਸੌ ਇਕਾਹਠ ਸਨ। ਅੱਜ ਸਾਡੇ ਚਰਚ ਦਾ ਇਹੀ ਮਾਮਲਾ ਹੈ। ਉਹਨਾਂ ਨੂੰ ਔਰਤਾਂ ਦਾ ਸਮਾਜ ਅਤੇ ਪੁਰਸ਼ਾਂ ਦਾ ਸਮਾਜ ਅਤੇ ਬਾਲ ਗੇਮਾਂ ਅਤੇ ਹੋਰ ਸਭ ਕੁਝ ਮਿਲ ਗਿਆ ਹੈ ਅਤੇ ਪ੍ਰਾਰਥਨਾ ਸਭਾਵਾਂ ਨੂੰ ਛੱਡ ਦਿੱਤਾ ਗਿਆ ਹੈ। ਤੁਸੀਂ ਜਾਣਦੇ ਹੋ, ਅਤੇ ਪਵਿੱਤਰ ਆਤਮਾ ਨੇ ਵਾਅਦਾ ਕੀਤਾ ਕਿ ਉਹ ਸਿਰਫ ਉਹਨਾਂ ਲੋਕਾਂ ਨੂੰ ਮੋਹਰਬੰਦ ਕਰੇਗਾ ਜੋ ਸ਼ਹਿਰ ਵਿੱਚ ਕੀਤੇ ਗਏ ਘਿਨਾਉਣੇ ਕੰਮਾਂ ਲਈ ਚੀਕਦੇ ਅਤੇ ਰੋਏ ਸਨ। ਕੀ ਤੁਸੀਂ ਪਵਿੱਤਰ ਆਤਮਾ ਦੇ ਵਹਾਏ ਜਾਣ ਦੀ ਉਮੀਦ ਕਰ ਰਹੇ ਹੋ? ਕੀ ਤੁਸੀਂ ਇਸ ਨੂੰ ਖੇਡ ਦੇ ਮੈਦਾਨ 'ਤੇ ਪ੍ਰਾਪਤ ਕਰਨ ਜਾ ਰਹੇ ਹੋ? ਕਲੀਸਿਆ ਕਹਿੰਦੀ ਹੈ, ਨਹੀਂ। ਟੈਨਿਸ ਥੋੜ੍ਹਾ ਜਿਹਾ ਹੋਰ ਸ਼ਾਲੀਨ ਹੈ। ਗੋਲਫ, ਇਹ ਸ਼ੈਤਾਨ ਦਾ ਹੈ। ਅੱਛਾ, ਇਕੱਲੇ ਮਸੀਹੀ ਮਸੀਹੀ ਖੇਡਣਗੇ? ਨਹੀਂ, ਅਸੀਂ ਕੱਟੜਪੰਥੀ ਨਹੀਂ ਹਾਂ, ਭਰਾ। ਖੇਡਾਂ ਬੱਚਿਆਂ ਨਾਲ ਸੰਬੰਧਿਤ ਹਨ। ਹਰ ਛੋਟੀ ਜਿਹੀ ਚੀਜ਼ ਜੋ ਜੰਮਦੀ ਹੈ ਅਤੇ ਵੱਡੀ ਹੁੰਦੀ ਹੈ, ਇੱਕ ਦੂਜੇ ਨਾਲ ਖੇਡਦੀ ਹੈ। ਚੂਹੇ ਤੋਂ ਲੈ ਕੇ ਬਿੱਲੀ, ਕੁੱਤੇ ਅਤੇ ਸਭ ਕੁਝ। ਇਹ ਕੁਦਰਤ ਵਿੱਚ ਕੁਦਰਤੀ ਹੈ। ਅਤੇ ਛੋਟੇ ਬੱਚੇ, ਲੋਕ ਇੰਨੇ ਉਤਸ਼ਾਹਿਤ ਹੋ ਜਾਂਦੇ ਹਨ ਜਦੋਂ ਉਹਨਾਂ ਦੇ ਦੋ ਛੋਟੇ ਮੁੰਡੇ ਬਿਸਤਰੇ 'ਤੇ ਲੜਨਾ ਸ਼ੁਰੂ ਕਰ ਦਿੰਦੇ ਹਨ ਅਤੇ ਪਲਟਦੇ ਹਨ। ਇਹ ਉਹਨਾਂ ਦਾ ਸੁਭਾਅ ਹੈ। ਕੁਦਰਤ ਨੇ ਉਹਨਾਂ ਦੀਆਂ ਮਾਸਪੇਸ਼ੀਆਂ ਨੂੰ ਬਣਾਉਣ ਲਈ ਇਹ ਤਿਆਰ ਕੀਤਾ ਹੈ। ਕੁਦਰਤ ਨੇ ਚੀਤੇ, ਬਿੱਲੀ ਅਤੇ ਸ਼ੇਰ ਵਿੱਚ ਇਹ ਬਣਾਇਆ ਹੈ ਤਾਂ ਕਿ ਜਦੋਂ ਉਹ ਵੱਡੇ ਹੋਣ ਤਾਂ ਆਪਣਾ ਬਚਾਅ ਕਰ ਸਕਣ। ਪਰ ਜਦੋਂ ਤੁਸੀਂ ਵੱਡੇ ਗਧੇ ਨੂੰ ਪਸੰਦ ਕਰਦੇ ਹੋ ਜੋ ਇੱਕ ਨਿਸ਼ਚਿਤ ਸਮੇਂ ਤੋਂ ਬਾਅਦ ਇੱਕ ਬੱਚੇ ਦੀ ਤਰ੍ਹਾਂ ਵਿਹਾਰ ਕਰਨਾ ਚਾਹੁੰਦਾ ਹੈ, ਤੁਸੀਂ ਉਹਨਾਂ ਲੋਕਾਂ ਵਰਗੇ ਹੋ ਜੋ ਅੱਜ ਅਸਲ ਵਿੱਚ ਦੁੱਧ ਪੀਂਦੇ ਹਨ। ਜਿੱਦਾਂ ਕਿ ਮੈਂ ਇੱਕ ਸਿਹਤ ਸੰਬੰਧੀ ਕਿਤਾਬ ਪੜ੍ਹੀ ਜਿਹਦੇ ਨਾਲ ਮੈਨੂੰ ਹਾਸਾ ਆਇਆ। ਉਹ ਕਹਿੰਦੇ ਹਨ ਕਿ ਸਿਰਫ ਇੱਕ ਜੀਵ ਜੋ ਦੁੱਧ ਛੁਡਾਉਣ ਤੋਂ ਬਾਅਦ ਵੀ ਦੁੱਧ ਪੀਂਦਾ ਹੈ, ਇੱਕ ਆਦਮੀ ਹੈ। ਅਤੇ ਉਹ ਤੁਹਾਨੂੰ ਉਸ ਕਿਤਾਬ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਜੋ ਦੁੱਧ ਅਸੀਂ ਪੀਂਦੇ ਹਾਂ ਅਤੇ ਅਸੀਂ ਸੋਚਦੇ ਹਾਂ ਕਿ ਅਸੀਂ ਉਸ ਤੋਂ ਸਾਰਾ ਕੈਲਸ਼ੀਅਮ ਪ੍ਰਾਪਤ ਕਰ ਰਹੇ ਹਾਂ, ਤੁਹਾਡੀ ਮਨੁੱਖੀ ਪ੍ਰਣਾਲੀ ਇਸ ਨੂੰ ਹਜ਼ਮ ਨਹੀਂ ਕਰ ਸਕਦੀ ਕਿਉਂਕਿ ਇਸ ਵਿੱਚ ਕੈਸੀਨ ਨਾਮਕ ਉਤਪਾਦ ਸੌ ਪ੍ਰਤੀਸ਼ਤ ਹੁੰਦਾ ਹੈ, ਜਦੋਂ ਕਿ ਮਾਂ ਦੇ ਦੁੱਧ ਵਿੱਚ ਸਿਰਫ ਪੰਦਰਾਂ ਪ੍ਰਤੀਸ਼ਤ ਜਾਂ ਕੁਝ ਕੁ ਹੁੰਦਾ ਹੈ। ਅਤੇ ਤੁਹਾਡਾ ਸਰੀਰ ਅਸਲ 'ਚ ਕੈਲਸ਼ੀਅਮ ਪੈਦਾ ਕਰਨ ਲਈ ਦੁੱਧ ਨਾਲ ਇੱਕਮਿਕ ਨਹੀਂ ਹੁੰਦਾ ਹੈ। ਅਤੇ ਫਿਰ ਉਸ ਸਾਥੀ ਨੇ ਇੱਕ ਚੰਗੀ ਗੱਲ ਕੱਢੀ। ਉਹਨੇ ਕਿਹਾ, ਦੁੱਧ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ ਹੈ। ਗਾਂ ਨੇ ਆਪਣੇ ਦੁੱਧ ਵਿੱਚੋਂ ਕੈਲਸ਼ੀਅਮ ਪ੍ਰਾਪਤ ਕਰਨ ਲਈ ਕਿੰਨਾ ਦੁੱਧ ਪੀਤਾ? ਉਹ ਸ਼ਾਕਾਹਾਰੀ ਹੈ ਅਤੇ ਕਦੇ ਦੁੱਧ ਨਹੀਂ ਪੀਂਦੀ। ਹੁਣ ਇਹ ਸਿਰਫ ਕੁਦਰਤੀ ਚੀਜ਼ਾਂ ਹਨ, ਪਰ ਮੈਂ ਕਹਿ ਰਿਹਾ ਹਾਂ ਕਿ ਖੇਡਾਂ ਦੀ ਉਹ ਸਾਰੀ ਬਕਵਾਸ ਸ਼ੈਤਾਨ ਦੀ ਹੈ।
ਅਬਰਾਹਮ ਦੇ ਨੇਮ ਦੀ ਪੁਸ਼ਟੀ ਅਠਾਰਾਂ ਮਾਰਚ ਉੱਨੀ ਸੌ ਇਕਾਹਠ ਸਨ। ਅਤੇ ਫਿਰ ਚਰਚ ਮੁਰਦਾ ਹੋ ਕੇ ਬੈਠਦਾ ਹੈ। ਬਾਲ ਖੇਡਾਂ, ਸ਼ਹਿਰ ਦਾ ਆਕਰਸ਼ਣ ਅਤੇ ਦੁਨਿਆਵੀ ਚੀਜ਼ਾਂ ਨੇ ਚਰਚ ਨੂੰ ਸਭ ਨੂੰ ਲੁਭਾਇਆ ਹੈ। ਬਾਈਬਲ ਕਹਿੰਦੀ ਹੈ ਕਿ ਉਹ ਕਾਹਲੇ, ਘਮੰਡੀ, ਪਰਮੇਸ਼ਰ ਨਾਲੋਂ ਜ਼ਿਆਦਾ ਆਨੰਦ ਦੇ ਪ੍ਰੇਮੀ ਹਨ, ਭਗਤੀ ਦਾ ਇੱਕ ਰੂਪ ਧਾਰਦੇ ਹਨ। ਕੋਈ ਵੀ ਪ੍ਰਚਾਰਕ, ਕੋਈ ਵੀ ਡੀਕਨ, ਕੋਈ ਵੀ ਚਰਚ ਜਿਸ ਵਿੱਚ ਬਾਲ ਟੀਮਾਂ ਹਨ, ਉਹ ਪਵਿੱਤਰ ਆਤਮਾ ਤੋਂ ਪਰਮੇਸ਼ਰ ਦੇ ਚਰਚ ਨੂੰ ਦੂਰ ਕਰ ਰਹੇ ਹਨ। ਕੋਈ ਨਬੀ, ਕੋਈ ਪਾਸਟਰ, ਕੋਈ ਵੀ ਦੂਤ ਜੋ ਤੁਹਾਡੇ ਕੋਲ ਆਉਂਦਾ ਹੈ ਅਤੇ ਤੁਹਾਨੂੰ ਉਹਨਾਂ ਸਾਰੀਆਂ ਚੀਜ਼ਾਂ ਵੱਲ ਵਾਪਸ ਲੈ ਜਾਂਦਾ ਹੈ, ਸ਼ੈਤਾਨ ਦੇ ਦੁਆਰਾ ਭਰਮਾਇਆ ਹੋਇਆ ਹੈ, ਭ੍ਰਿਸ਼ਟ ਹੈ, ਨਵਾਂ ਜਨਮ ਪਾਇਆ ਹੋਇਆ ਨਹੀਂ ਹੈ, ਕੋਈ ਪਵਿੱਤਰ ਆਤਮਾ ਨਹੀਂ ਹੈ, ਤੇ ਮੈਨੂੰ ਪਰਵਾਹ ਨਹੀਂ ਹੈ ਕਿ ਉਹ ਕੌਣ ਹੈ, ਇਹ ਸ਼ੈਤਾਨ ਹੈ। ਉਹ ਕਹਿੰਦੇ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਇੱਕ ਮਹਾਨ ਸੁੱਝਿਆ ਪ੍ਰਕਾਸ਼ਨ ਹੈ? ਤੁਸੀਂ ਜਾਣਦੇ ਹੋ ਕਿ ਇਹ ਚਰਚ ਕਿੰਨੀ ਦੇਰ ਤੋਂ ਮੌਜੂਦ ਹੈ? ਮੈਂ ਤੁਹਾਨੂੰ ਦੱਸਾਂਗਾ ਕੁਝ ਦੋਸਤੋ, ਤੁਸੀਂ ਇਹ ਨਿਰਣਾ ਨਹੀਂ ਕਰਦੇ ਕਿ ਕੀ ਇੱਕ ਚਰਚ ਵਿੱਚ ਸੱਚਾਈ ਹੈ ਜਾਂ ਨਹੀਂ, ਇਹ ਕਿੰਨੀ ਦੇਰ ਤੱਕ ਮੌਜੂਦ ਸੀ ਅਤੇ ਇੱਕ ਆਦਮੀ ਨੇ ਕਿੰਨਾ ਚਿਰ ਤੱਕ ਪ੍ਰਚਾਰ ਕੀਤਾ। ਧਰਤੀ ਉੱਤੇ ਉਹ ਵੱਡਾ ਯੂਨੀਵਰਸਲ ਚਰਚ ਸਭ ਤੋਂ ਲੰਬੇ ਸਮੇਂ ਤੋਂ ਮੌਜੂਦ ਚਰਚ ਹੈ ਅਤੇ ਉਹ ਆਦਮੀ ਆਪਣੀ ਖੁਸ਼ਖਬਰੀ ਦੇ ਪ੍ਰਚਾਰ ਕਰਨ ਵਿੱਚ ਥੱਕਿਆ ਨਹੀਂ ਹੈ ਅਤੇ ਉਹ ਕਈ ਸਾਲਾਂ ਤੋਂ ਪ੍ਰਚਾਰ ਕਰ ਰਿਹਾ ਹੈ। ਉਹਨਾਂ ਦੇ ਫਲਾਂ ਦੁਆਰਾ ਤੁਸੀਂ ਉਹਨਾਂ ਨੂੰ ਜਾਣੋਗੇ। ਮੈਂ ਇੱਕ ਪ੍ਰਚਾਰਕ ਦਾ ਉਸਦੇ ਫਲਾਂ ਦੁਆਰਾ ਨਿਰਣਾ ਕਰਾਂਗਾ ਜੋ ਉਹ ਲਿਆਉਂਦਾ ਹੈ, ਨਾ ਕਿ ਉਸਦੇ ਲੰਬੇ ਸਮੇਂ ਤੱਕ ਖੜ੍ਹੇ ਹੋਣ ਦੁਆਰਾ। ਜੇਕਰ ਤੁਸੀਂ ਪਵਿੱਤਰਤਾਈ ਰੱਖ ਰਹੇ ਹੋ ਅਤੇ ਤੁਸੀਂ ਪਵਿੱਤਰਤਾਈ ਦੇ ਮਾਪਦੰਡਾਂ ਨੂੰ ਕਾਇਮ ਰੱਖ ਰਹੇ ਹੋ ਅਤੇ ਤੁਸੀਂ ਲੰਬੇ ਸਮੇਂ ਤੋਂ ਕਾਇਮ ਹੋ, ਤਾਂ ਇਹ ਤੁਹਾਡੇ ਵਾਸਤੇ ਦੋਹਰਾ ਸਨਮਾਨ ਹੈ, ਪਰ ਤੁਹਾਨੂੰ ਇਸ ਨੂੰ ਰੱਖਣਾ ਚਾਹੀਦਾ ਹੈ। ਪਰ ਉਹ ਵੱਡਾ ਚਰਚ ਸੈਂਕੜੇ ਸਾਲਾਂ ਤੋਂ ਮੌਜੂਦ ਹੈ, ਪੁਰਾਣਾ ਹੈ ਅਤੇ ਇਹ ਉਸ ਸਮੇਂ ਤੋਂ ਹੁਣ ਤੱਕ ਭ੍ਰਿਸ਼ਟਾਚਾਰ ਹੈ, ਕੋਈ ਪਵਿੱਤਰਤਾ ਹੀ ਨਹੀਂ, ਇਹ ਸ਼ੈਤਾਨ ਵੱਲੋਂ ਹੈ। ਖੇਡਾਂ ਨੂੰ ਉਤਸ਼ਾਹਿਤ ਕਰਨ ਵਾਲੀ ਕੋਈ ਵੀ ਚੀਜ਼ ਸ਼ੈਤਾਨ ਦੀ ਹੈ। ਮੈਂ ਇੱਥੇ ਤੁਹਾਡੇ ਵਿੱਚੋਂ ਕਿਸੇ ਵੀ ਵੱਡੇ ਆਦਮੀ ਤੋਂ ਮਾਫੀ ਨਹੀਂ ਮੰਗਦਾ। ਤੁਹਾਡੇ ਚੋਂ ਕੋਈ ਵੀ ਆਦਮੀ ਨਬੀ ਦੇ ਨਾਲ ਨਹੀਂ ਚੱਲਿਆ, ਕੋਈ ਵੀ ਨਹੀਂ। ਮੈਂ ਕੋਈ ਮਾਫੀ ਨਹੀਂ ਮੰਗਦਾ, ਇਹ ਸ਼ੈਤਾਨ ਦਾ ਹੈ। ਮਲਾਕੀ ਚਾਰ ਦੇ ਵਿੱਚ ਆਤਮਾ ਬੋਲਿਆ ਹੈ, ਹਰ ਇੱਕ ਆਦਮੀ ਦਾ ਸ਼ਬਦ ਝੂਠਾ ਠਹਿਰੇ ਅਤੇ ਪਰਮੇਸ਼ਰ ਦਾ ਵਚਨ ਸੱਚਾ ਠਹਿਰੇ, ਪਰਮੇਸ਼ਰ ਦੇ ਨਬੀ ਨੇ ਕਿਹਾ। ਛੱਬੀ ਅਪ੍ਰੈਲ ਉੱਨੀ ਸੌ ਇਕਾਹਠ ਸਨ, ਮਿਕਾਇਆ ਨਬੀ। ਉਹ ਬਾਲ ਗੇਮਾਂ ਅਤੇ ਝਮੇਲੇ ਅਤੇ ਹੋਰ, ਇਹ ਸਭ ਠੀਕ ਹੈ, ਪਰ ਇਹ ਚਰਚ ਨਾਲ ਸੰਬੰਧਿਤ ਨਹੀਂ ਹਨ।
ਤੁਸੀਂ ਇਸ ਨੂੰ ਅੰਦਰ ਕਿਉਂ ਲਿਆਂਦਾ ਹੈ? ਤੁਹਾਡੇ ਕੋਲ ਮਨੋਰੰਜਨ ਪਾਰਕ ਕਿਉਂ ਹਨ? ਤੁਹਾਡੇ ਕੋਲ ਮਨੋਰੰਜਨ ਕਮਰੇ ਕਿਉਂ ਹਨ? ਤੁਹਾਡੇ ਕੋਲ ਸੰਦੇਸ਼ ਵਿੱਚ ਬਾਲ ਟੀਮਾਂ ਕਿਉਂ ਹਨ? ਇੱਕ ਚਰਚ ਹੇਠਾਂ ਕਿਉਂ ਜਾਂਦਾ ਹੈ ਅਤੇ ਅਗਲੇ ਚਰਚ ਨਾਲ ਕਿਉਂ ਖੇਡਦਾ ਹੈ? ਤੁਸੀਂ ਛੁੱਟੀਆਂ ਵਿੱਚ ਇਕੱਠੇ ਹੋ ਕੇ ਕ੍ਰਿਕਟ ਅਤੇ ਫੁੱਟਬਾਲ ਕਿਉਂ ਖੇਡਦੇ ਹੋ? ਤੁਸੀਂ ਸ਼ੈਤਾਨ ਦੁਆਰਾ ਭਰਮਾਏ ਹੋਏ ਹੋ। ਤੁਹਾਨੂੰ ਇੱਕ ਬੇਦਾਰੀ ਦੀ ਲੋੜ ਹੈ। ਸਾਨੂੰ ਇੱਕ ਹੋਰ ਪਵਿੱਤਰ ਆਤਮਾ ਦੇ ਵਹਾਏ ਜਾਣ ਦੀ ਜ਼ਰੂਰਤ ਹੈ ਅਤੇ ਇਹ ਆ ਰਹੀ ਹੈ। ਅਤੇ ਪਰਮੇਸ਼ਰ ਜਿਉਂਦੇ ਪਰਮੇਸ਼ਰ ਦੇ ਚਰਚ ਨੂੰ ਸਿੱਧਾ ਕਰਨ ਲਈ ਕੁਝ ਨਵੇਂ ਨੇਮ ਦੇ ਰਸੂਲਾਂ ਨੂੰ ਛੱਡਣ ਜਾ ਰਿਹਾ ਹੈ। ਉਹ ਸੜਕ ਤੇ ਆ ਰਹੇ ਹਨ। ਦੋਸਤ, ਇੱਥੇ ਕੋਈ ਹੈ ਜੋ ਕਿ ਖੇਡਾਂ ਵਿੱਚ ਸ਼ਾਮਲ ਨਹੀਂ ਹੈ ਅਤੇ ਦੁਨਿਆਵੀ ਗੀਤ ਗਾਉਣ ਅਤੇ ਬੁਰੇ ਪਹਿਰਾਵੇ ਵਿੱਚ ਸ਼ਾਮਲ ਨਹੀਂ ਹੈ? ਅਤੇ ਅੱਜ ਧਰਤੀ ਉੱਤੇ ਇੱਕ ਮਹਾਨ ਅਤੇ ਸ਼ਕਤੀਸ਼ਾਲੀ ਫੌਜ ਹੈ ਅਤੇ ਮਸੀਹੀ ਉਸ ਦਿਨ ਦੀ ਤਿਆਰੀ ਵਿੱਚ ਆਪਣੇ ਘੰਟੇ ਬਿਤਾਉਂਦੇ ਹਨ। ਕੋਈ ਅੱਜ ਮਾਰੂਥਲ ਦੇ ਪਿਛਲੇ ਹਿੱਸੇ ਵਿੱਚ ਖੇਡ ਦੇ ਮੈਦਾਨ ਤੋਂ ਬਾਹਰ ਹੈ ਅਤੇ ਉਹ ਰੋ ਰਹੇ ਹਨ ਅਤੇ ਚਿੱਲਾ ਰਹੇ ਹਨ ਅਤੇ ਦਾਊਦ ਵਰਗੇ ਮਸਹ ਦੇ ਹੇਠਾਂ ਚਰਚ ਦੀ ਇੱਕ ਕਿਸਮ ਹੈ ਅਤੇ ਉਹ ਗੋਲੀਅਥ ਨਾਲ ਲੜਨ ਲਈ ਤਿਆਰ ਹੋ ਰਹੀ ਹੈ। ਕੋਈ ਵੀ ਜੋ ਅੱਜ ਉਹ ਨਹੀਂ ਕਰ ਰਿਹਾ ਹੈ, ਉਹ ਪਰਮੇਸ਼ਰ ਦੀ ਮਰਜ਼ੀ ਤੋਂ ਬਾਹਰ ਹੈ। ਇਹ ਮੇਰੇ ਯੁੱਧ ਦੇ ਖੂਨ ਨੂੰ ਭੜਕਾਉਂਦਾ ਹੈ ਜਦੋਂ ਮੈਂ ਭ੍ਰਿਸ਼ਟਾਚਾਰ ਨੂੰ ਵੇਖਦਾ ਹਾਂ ਜੋ ਵਚਨ ਦੇ ਵਿੱਚ ਲਿਆਂਦਾ ਗਿਆ ਹੈ। ਦਸ ਸਾਲਾਂ, ਬਾਰਾਂ ਸਾਲਾਂ, ਪੰਦਰਾਂ ਸਾਲਾਂ ਦੇ ਸ਼ੁਰੂਆਤੀ ਦਿਨਾਂ 'ਚ ਉਹਨਾਂ ਨੇ ਕਦੇ ਖੇਡਾਂ ਨਹੀਂ ਖੇਡੀਆਂ। ਤੁਹਾਡੇ ਕੋਲ ਇਹ ਟੀਮਾਂ ਕਦੇ ਵੀ ਚਰਚਾਂ ਵਿੱਚ ਨਹੀਂ ਸਨ। ਇਹ ਗੇਂਦ ਦੀਆਂ ਖੇਡਾਂ ਕਦੇ ਵੀ ਚਰਚਾਂ ਵਿੱਚ ਤੁਹਾਡੇ ਕੋਲ ਨਹੀਂ ਸਨ। ਤੁਹਾਡੇ ਕੋਲ ਕਦੇ ਕੁਰਿੰਥੀਆਂ ਦਾ ਚਰਚ ਅਫਸੀਆਂ ਦੇ ਚਰਚ ਨਾਲ ਖੇਡਦਾ ਨਹੀਂ ਸੀ। ਮਿਕਾਇਆ ਨਬੀ, ਛੱਬੀ ਅਪ੍ਰੈਲ ਉੱਨੀ ਸੌ ਇਕਾਹਠ ਸਨ। ਬਾਲ ਗੇਮਾਂ ਅਤੇ ਝਮੇਲੇ ਅਤੇ ਹੋਰ, ਇਹ ਸਭ ਠੀਕ ਹੈ, ਪਰ ਇਹ ਚਰਚ ਨਾਲ ਸੰਬੰਧਿਤ ਨਹੀਂ ਹਨ। ਇਹੀ ਹੈ ਜੋ ਚਰਚ ਚਾਹੁੰਦਾ ਹੈ, ਜੋ ਉਹਨਾਂ ਨੂੰ ਚਾਹੀਦਾ ਹੈ। ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਹਾਡੀ ਭੁੱਖ ਕੀ ਹੈ। ਵੇਖਿਆ? ਇਹੋ ਕਾਰਨ ਹੈ ਕਿ ਉਹ ਆਪਣੇ ਚਰਚਾਂ ਵਿੱਚ ਇਹ ਚੀਜ਼ਾਂ ਚਾਹੁੰਦੇ ਹਨ, ਕਿਉਂਕਿ ਉਹਨਾਂ ਦੀ ਭੁੱਖ ਇਹੋ ਹੈ। ਠੀਕ ਹੈ, ਜੇਕਰ ਤੁਹਾਨੂੰ ਇੱਕ ਭੁੱਖ ਹੈ ਜੋ ਖੇਡਾਂ ਨੂੰ ਚਾਹੁੰਦੀ ਹੈ ਅਤੇ ਦੁਨਿਆਵੀ ਚੀਜ਼ਾਂ ਚਾਹੁੰਦੀ ਹੈ, ਤਾਂ ਤੁਸੀਂ ਅਜੇ ਵੀ ਆਪਣੇ ਬੁਰੇ ਸੁਭਾਅ ਦੇ ਵਿੱਚ ਹੋ। ਮੈਂ ਇਹ ਕਹਿ ਰਿਹਾ ਹਾਂ ਕਿ ਕੋਈ ਵੀ ਪ੍ਰਚਾਰਕ ਜੋ ਇਸ ਨੂੰ ਆਪਣੇ ਪੁਲਪਿਟ ਤੋਂ ਪ੍ਰਚਾਰ ਕਰਦਾ ਅਤੇ ਭਰਾਵਾਂ ਨੂੰ ਸ਼ਾਮਲ ਕਰਦਾ ਹੈ, ਉਹਨਾਂ ਦਾ ਪਵਿੱਤਰ ਆਤਮਾ ਦੇ ਦੁਆਰਾ ਨਵਾਂ ਜਨਮ ਨਹੀਂ ਹੋਇਆ ਹੈ। ਨਵਾਂ ਜਨਮ ਬਿਲਕੁਲ ਨਹੀਂ ਹੋਇਆ ਹੈ। ਅਸੰਭਵ। ਮੈਨੂੰ ਇੱਥੇ ਸਾਰੀ ਰਾਤ ਇਸ ਗੱਲ ਦਾ ਹਵਾਲਾ ਦੇਣ ਦਿਓ। ਹਾਂ ਸ਼੍ਰੀਮਾਨ। ਪਰਮ ਸੱਤ, ਤੀਹ ਦਸੰਬਰ ਉੱਨੀ ਸੌ ਬਾਹਠ ਸਨ। ਉੱਥੇ ਇੱਕ ਗੇਂਦ ਦੀ ਖੇਡ ਵਿੱਚ ਇੱਕ ਪਰਮ ਸੱਤ ਹੁੰਦਾ ਹੈ। ਉਹ ਅੰਪਾਇਰ ਹੈ। ਮੈਂ ਬਾਲ ਖੇਡਾਂ ਤੇ ਨਹੀਂ ਜਾਂਦਾ, ਪਰ ਮੈਂ ਹੁਣ ਇਸ ਨੂੰ ਸੰਖੇਪ ਵਿੱਚ ਲਿਖਿਆ। ਪਰਮੇਸ਼ਰ ਆਪਣੇ ਚਰਚ ਨੂੰ ਸੰਪੂਰਨ ਕਰ ਰਿਹਾ ਹੈ। ਚਾਰ ਦਸੰਬਰ ਉੱਨੀ ਸੌ ਚੁਰੰਜਾ ਸਨ। ਤੁਹਾਡੇ ਕੋਲ ਸਾਰੇ ਚਰਚ ਵਿੱਚ ਸ਼ਾਮਲ ਹੋਣਾ ਹੋ ਸਕਦਾ ਹੈ ਅਤੇ ਝਮੇਲੇ ਅਤੇ ਬਾਸਕਟਬਾਲ ਪਾਰਟੀਆਂ ਅਤੇ ਬਾਕੀ ਸਭ ਕੁਝ ਜੋ ਤੁਸੀਂ ਚਾਹੁੰਦੇ ਹੋ ਤੁਹਾਡੇ ਕੋਲ ਹੋ ਸਕਦਾ ਹੈ, ਪਰ ਮੇਰੇ ਲਈ ਮੈਨੂੰ ਮਸੀਹ ਵਿੱਚ ਦਫਨ ਕਰ ਦਿਓ।
ਇੱਥੋਂ ਭੱਜੋ, ਜਲਦੀ ਆਓ। ਦੋ ਫਰਵਰੀ ਉੱਨੀ ਸੌ ਅਠਵੰਜਾ ਸਨ। ਪਰਮੇਸ਼ਰ ਦੇ ਪ੍ਰੇਮੀਆਂ ਨਾਲੋਂ ਜ਼ਿਆਦਾ ਆਨੰਦ ਦੇ ਪ੍ਰੇਮੀ। ਪਰਮੇਸ਼ਰ ਪ੍ਰਭੂ ਯਿਸੂ ਮਸੀਹ ਉਸ ਦੇ ਜੀ ਉੱਠਣ ਦੀ ਮੌਜੂਦਗੀ ਵਿੱਚ ਇੱਕ ਅਸਲੀ ਜੀਵੰਤ ਸਿਰਜਣਹਾਰ, ਜਿਹਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ ਹੈ। ਪਰ ਉਹ ਇਹ ਦੇਖਣਾ ਚਾਹੁੰਦੇ ਹਨ, ਉਹਨਾਂ ਵਿਚਲੀ ਆਤਮਾ ਦੀ ਕਿਸਮ ਇਸ ਦੇ ਲਈ ਖਿੱਚਦੀ ਹੈ। ਇੱਕ ਮਸੀਹੀ ਵਿਚਲਾ ਆਤਮਾ ਉਸ ਨੂੰ ਮਸੀਹ ਵੱਲ ਖਿੱਚਦਾ ਹੈ। ਹਾਂ, ਜੇਕਰ ਉਹਨਾਂ ਕੋਲ ਪਵਿੱਤਰ ਆਤਮਾ ਹੈ ਤਾਂ ਉਹ ਉਹਨਾਂ ਨੂੰ ਉਹ ਕਰਨ ਲਈ ਖਿੱਚੇਗਾ ਜੋ ਅਸੀਂ ਅੱਜ ਰਾਤ ਇੱਥੇ ਕਰ ਰਹੇ ਹਾਂ। ਸਾਡੇ ਵਿੱਚ ਕੋਈ ਵੀ ਖੇਡ ਨਹੀਂ ਹੈ, ਕੋਈ ਅਨੈਤਿਕ ਪਹਿਰਾਵਾ ਨਹੀਂ ਹੈ, ਇੱਥੇ ਅੰਦਰ ਕੋਈ ਦੁਨਿਆਵੀ ਗਾਇਕੀ ਨਹੀਂ ਹੈ, ਕੋਈ ਕ੍ਰਿਸਮਸ ਨਹੀਂ ਹੈ। ਬ੍ਰਦਰ, ਇਹ ਇੱਕ ਗੁੰਝਲਦਾਰ ਹੈ। ਉਸਨੇ ਕਿਹਾ ਕਿ ਅਧਰਮੀ ਹੀ ਕ੍ਰਿਸਮਸ ਮਨਾਉਂਦੇ ਹਨ। ਜਿਵੇਂ ਉਕਾਬ ਹਿਲਾਉਂਦਾ ਹੈ, ਤਿੰਨ ਅਪ੍ਰੈਲ ਉੱਨੀ ਸੌ ਸੱਠ ਸਨ। ਅਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ ਭਰਾਵੋ, ਜਦੋਂ ਕੋਈ ਮਨੁੱਖ ਪਰਮੇਸ਼ਰ ਦਾ ਬੱਚਾ ਹੋਣ ਲਈ ਪੈਦਾ ਹੁੰਦਾ ਹੈ ਤਾਂ ਪੁਰਾਣੇ ਧਰਮ ਅਤੇ ਸੰਪਰਦਾਵਾਂ ਉਸ ਨੂੰ ਕਦੇ ਵੀ ਸੰਤੁਸ਼ਟ ਨਹੀਂ ਕਰ ਸਕਦੀਆਂ। ਨਹੀਂ ਸ਼੍ਰੀਮਾਨ। ਸੰਸਾਰ ਦੀਆਂ ਚੀਜ਼ਾਂ, ਬਾਸਕਟਬਾਲ ਖੇਡਾਂ ਅਤੇ ਪਾਰਟੀਆਂ ਅਤੇ ਬੰਕੋ ਗੇਮਾਂ ਅਤੇ ਸਾਰੇ ਮਨੋਰੰਜਨ ਜੋ ਆਧੁਨਿਕ ਚਰਚ ਅੱਜ ਸਾਡੇ ਸਮੇਂ ਵਿੱਚ ਕਰਦੇ ਹਨ, ਕੋਈ ਹੈਰਾਨੀ ਦੀ ਗੱਲ ਨਹੀਂ ਹੈ ਕਿ ਉਹ ਦੁਖੀ ਹੋਏ ਹਨ। ਪਰਮੇਸ਼ਰ ਕਿੱਥੇ ਹੈ? ਉਹਨਾਂ ਨੇ ਪਰਮੇਸ਼ਰ ਨੂੰ ਉਹਨਾਂ ਤੋਂ ਦੂਰ ਕਰ ਦਿੱਤਾ ਹੈ। ਇਹ ਬਿਲਕੁਲ ਸਹੀ ਹੈ। ਜੀ ਸ਼੍ਰੀਮਾਨ, ਮੁਰਗੇ ਇਸ ਕਿਸਮ ਦਾ ਪਦਾਰਥ ਪਸੰਦ ਕਰਦੇ ਹਨ, ਪਰ ਉਕਾਬ ਨਹੀਂ। ਇਹ ਉਕਾਬਾਂ ਦਾ ਭੋਜਨ ਨਹੀਂ ਹੈ। ਉਹ ਨਵਾਂ ਜਨਮ ਪਾਏ ਹੋਏ ਨਹੀਂ ਹਨ। ਪਰਮੇਸ਼ਰ ਨਬੀ ਨੇ ਕਿਹਾ ਕਿ ਜਦੋਂ ਉਹ ਇਹਨਾਂ ਚੀਜ਼ਾਂ ਦਾ ਅਭਿਆਸ ਕਰਦੇ ਹਨ ਤਾਂ ਉਹ ਨਵਾਂ ਜਨਮ ਪਾਏ ਹੋਏ ਨਹੀਂ ਹਨ। ਉਸਨੇ ਕਿਹਾ ਕਿ ਤੁਸੀਂ ਮੁਰਗੀ ਹੋ, ਨਾ ਕਿ ਉਕਾਬ। ਉਸਨੇ ਕਿਹਾ ਕਿ ਇਸੇ ਲਈ ਤੁਹਾਡੀ ਭੁੱਖ ਇਸ ਤਰ੍ਹਾਂ ਦੀ ਹੈ। ਹਾਂ, ਅਤੇ ਇਹ ਉਹ ਹੈ ਜੋ ਉਹ ਚਰਚ ਵਿੱਚ ਲੈ ਕੇ ਆਏ ਹਨ। ਇਹ ਇੱਥੇ ਮਲਾਕੀ ਚਾਰ ਦੇ ਪੈਰੋਕਾਰਾਂ ਲਈ ਫਿੱਟ ਬੈਠਦਾ ਹੈ। ਠੀਕ ਹੈ। ਪ੍ਰਤੀਨਿਧਤਾ ਦੁਆਰਾ ਨਿੰਦਿਆ, ਤੇਰਾਂ ਨਵੰਬਰ ਉੱਨੀ ਸੌ ਸੱਠ ਸਨ। ਪਰ ਉਹ ਚਰਚ ਨੂੰ ਦੋਗਲਾ ਕਰਦੇ ਹਨ ਜਿਵੇਂ ਕਿ ਉਹ ਮੁਰਗੇ ਨਾਲ ਕਰਦੇ ਹਨ। ਸੰਸਾਰ ਵਿੱਚ ਪ੍ਰਜਨਨ, ਦੁਨੀਆ ਦੀਆਂ ਚੀਜ਼ਾਂ, ਬਾਸਕਟਬਾਲ ਖੇਡਾਂ ਅਤੇ ਸੂਪ ਸਪਰ ਅਤੇ ਬੰਕੋ ਗੇਮਾਂ ਅਤੇ ਦੁਨੀਆ ਦੀਆਂ ਹਰ ਕਿਸਮ ਦੀਆਂ ਚੀਜ਼ਾਂ। ਇਹ ਕੀ ਹੈ ਦੋਸਤੋ? ਉਹ ਅੱਜ ਅਖੌਤੀ ਪੈਂਟੀਕੋਸਟ ਦੀ ਤਰ੍ਹਾਂ ਸੰਦੇਸ਼ ਚਰਚਾਂ ਨੂੰ ਉੱਚ ਪ੍ਰਜਨਨ ਕਰ ਰਹੇ ਹਨ, ਬਾਲ ਗੇਮਾਂ ਲਿਆ ਕੇ ਅਤੇ ਵੱਖ-ਵੱਖ ਕਿਸਮਾਂ ਦੀਆਂ ਖੇਡਾਂ ਲਿਆ ਕੇ। ਉਹਨਾਂ ਕੋਲ ਪ੍ਰਾਰਥਨਾ ਮੀਟਿੰਗਾਂ ਲਈ ਸਮਾਂ ਨਹੀਂ ਹੈ। ਜਦੋਂ ਉਹ ਖੇਡਾਂ ਦੇ ਮੈਦਾਨ ਵਿੱਚ ਜਾਂਦੇ ਹਨ ਤਾਂ ਉਹਨਾਂ ਨੂੰ ਇੱਕ ਖਾਸ ਤਰੀਕੇ ਨਾਲ ਕੱਪੜੇ ਪਾਉਣੇ ਪੈਂਦੇ ਹਨ। ਭੈਣ ਆਤਮਿਕ ਗੇਂਦ ਨੂੰ ਚੁੱਕਣ ਲਈ ਝੁਕਦੀ ਹੈ। ਭੈਣ ਮਗਦਲੀਨ ਕਪਤਾਨ ਯਿਸੂ ਲਈ ਸੁੱਟਣ ਵਾਸਤੇ ਗੇਂਦ ਚੁੱਕਦੀ ਹੈ। ਕੀ ਤੁਸੀਂ ਮੈਨੂੰ ਦੱਸਣਾ ਚਾਹੁੰਦੇ ਹੋ ਕਿ ਇਹ ਖੁਸ਼ਖਬਰੀ ਹੈ? ਇਹ ਸ਼ੈਤਾਨ ਦਾ ਹੈ। ਤੁਸੀਂ ਕੌਣ ਹੋ? ਇਹ ਸ਼ੈਤਾਨ ਦਾ ਹੈ। ਹਾਂ।
ਲੌਦੀਕੀਆ ਕਲੀਸਿਯਾ ਕਾਲ, ਗਿਆਰਾਂ ਦਸੰਬਰ ਉੱਨੀ ਸੌ ਸੱਠ ਸਨ। ਹੁਣ ਉਹਨਾਂ ਕੋਲ ਬਹੁਤ ਸਾਰਾ ਪੈਸਾ ਹੈ, ਉਹਨਾਂ ਕੋਲ ਵੱਡੀਆਂ ਵੱਡੀਆਂ ਇਮਾਰਤਾਂ ਹਨ, ਉਹਨਾਂ ਕੋਲ ਮਹਾਨ ਚੀਜ਼ਾਂ ਚੱਲ ਰਹੀਆਂ ਹਨ, ਪਰ ਉਹਨਾਂ ਕੋਲ ਪਵਿੱਤਰ ਆਤਮਾ ਦਾ ਕੋਈ ਨਿੱਘ ਨਹੀਂ ਹੈ, ਕੋਈ ਪਵਿੱਤਰ ਆਤਮਾ ਨਹੀਂ ਹੈ। ਦੇਖਿਆ, ਉਹਨਾਂ ਕੋਲ ਹਰ ਤਰ੍ਹਾਂ ਦੀਆਂ ਵਚਨਬੱਧਤਾਵਾਂ ਹਨ ਅਤੇ ਐਤਵਾਰ ਦੁਪਹਿਰ ਨੂੰ ਬਾਸਕਟਬਾਲ ਗੇਮ ਅਤੇ ਇਸ ਤਰ੍ਹਾਂ ਅਤੇ ਇਸ ਤਰ੍ਹਾਂ ਬੇਸਬਾਲ ਗੇਮਾਂ, ਉਹ ਲੱਦੀ ਹੋਈ ਹੈ, ਸੁਸਾਇਟੀਆਂ ਅਤੇ ਕਲੱਬਾਂ ਅਤੇ ਮੀਟਿੰਗ ਅਤੇ ਹੋਰ ਜੋ ਵੀ, ਪਰ ਪਵਿੱਤਰ ਆਤਮਾ ਦਾ ਕੋਈ ਨਿੱਘ ਨਹੀਂ। ਦੇਖਿਆ, ਤੁਹਾਡੇ ਕੋਲ ਇੱਕ ਵੱਡਾ ਸ਼ਾਸਨ ਹੈ, ਪਰ ਤੁਹਾਡੇ ਕੋਲ ਗਰਮ ਕਰਨ ਲਈ ਕੁਝ ਵੀ ਨਹੀਂ ਹੈ। ਤੁਸੀਂ ਸੰਸਾਰ ਲਈ ਗਰਮ ਹੋ, ਹੋ ਰਹੇ ਹੋ, ਪਰ ਪਰਮੇਸ਼ਰ ਲਈ ਨਹੀਂ। ਇਹੀ ਕਾਰਨ ਹੈ ਕਿ ਉਹ ਸੀਲ ਗਰਮ ਹਨ। ਭੈਣੋ ਅਤੇ ਭਰਾਵੋ, ਇਹ ਗੱਲ ਸ਼ੈਤਾਨ ਦੀ ਹੈ। ਮੈਂ ਅਜੇ ਇਹਨਾਂ ਹਵਾਲੇ ਨਾਲ ਸ਼ੁਰੂਆਤ ਨਹੀਂ ਕੀਤੀ ਹੈ। ਇੱਕ ਪ੍ਰਚਾਰਕ ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖ ਸਕਦਾ ਹੈ ਅਤੇ ਖੇਡਾਂ 'ਚ ਸ਼ਾਮਲ ਹੋ ਸਕਦਾ ਹੈ? ਉਸ ਕੋਲ ਗਲਤ ਆਤਮਾ ਹੋਣਾ ਚਾਹੀਦਾ ਹੈ। ਹਾਂ। ਇਤਿਹਾਸ ਵਿੱਚ ਪ੍ਰਕਾਸ਼ਿਤ ਸਭ ਤੋਂ ਵੱਡੀ ਖਬਰ, ਚੌਵੀ ਅਪ੍ਰੈਲ ਉੱਨੀ ਸੌ ਇਕਾਹਠ ਸਨ। ਇਸ ਦੀ ਸਮੱਸਿਆ ਇਹ ਹੈ ਕਿ ਚਰਚ ਆਪਣੇ ਆਧਾਰ 'ਤੇ ਸੰਸਾਰ ਨੂੰ ਮਨੋਰੰਜਨ ਦਾ ਇੱਕ ਵੱਡਾ ਸਮੂਹ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਸਾਨੂੰ ਨਹੀਂ ਚਾਹੀਦਾ, ਪਰ ਅਸੀਂ ਸੰਸਾਰ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂ? ਤੁਸੀਂ ਉਸ 'ਤੇ ਉਹਨਾਂ ਲੋਕਾਂ ਨੂੰ ਨਹੀਂ ਮਿਲ ਸਕਦੇ। ਉਹ ਪਹਿਲਾਂ ਹੀ ਇਹ ਚੀਜ਼ ਪ੍ਰਾਪਤ ਕਰ ਚੁੱਕੇ ਹਨ। ਆਓ ਉਹਨਾਂ ਨੂੰ ਉਹ ਚੀਜ਼ ਦੇਈਏ ਜੋ ਉਹਨਾਂ ਕੋਲ ਨਹੀਂ ਹੈ। ਇੱਕ ਚੀਜ਼ ਜੋ ਉਹਨਾਂ ਕੋਲ ਨਹੀਂ ਹੈ, ਉਹ ਹੈ ਯਿਸੂ। ਆਮੀਨ। ਉਹਨਾਂ ਨਾਲ ਮਨੋਰੰਜਨ ਕਰਨ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਉਹਨਾਂ ਨੂੰ ਉਹਨਾਂ ਦੀ ਜ਼ਮੀਨ 'ਤੇ ਮਿਲ ਰਹੇ ਹੋ। ਅਸੀਂ ਉਹਨਾਂ ਨੂੰ ਉੱਥੇ ਨਹੀਂ ਮਿਲਣਾ। ਹਾਂ, ਉਹਨਾਂ ਕੋਲ ਮਨੋਰੰਜਨ ਹੈ। ਉਹ ਤੁਹਾਡੇ ਤੋਂ ਵੱਧ ਬਾਸਕਟਬਾਲ ਦਾ ਹੰਗਾਮਾ ਕਰ ਸਕਦੇ ਹਨ। ਉਹਨਾਂ ਨਾਲ ਤੁਲਨਾ ਕਰਨ ਦੀ ਕੋਸ਼ਿਸ਼ ਨਾ ਕਰੋ। ਇੱਥੇ ਇੱਕ ਚੀਜ਼ ਹੈ ਜੋ ਉਹਨਾਂ ਕੋਲ ਨਹੀਂ ਹੈ, ਉਹ ਹੈ ਯਿਸੂ, ਅਤੇ ਇਹ ਉਹ ਹੈ ਜੋ ਅਸੀਂ ਉਹਨਾਂ ਨੂੰ ਦੱਸਣ ਲਈ ਪ੍ਰਤੀਨਿਧਤਾ ਕਰਨ ਵਾਲੇ ਹਾਂ। ਇਹ ਨਹੀਂ ਕਿ ਸਾਡੇ ਕੋਲ ਇੱਕ ਵੱਡਾ ਜਿਮਨੇਜ਼ੀਅਮ ਹੈ। ਜਦੋਂ ਇਹ ਅਜਿਹੀ ਜਗ੍ਹਾ 'ਤੇ ਗੱਲ ਆਉਂਦੀ ਹੈ ਕਿ ਚਰਚ ਨੂੰ ਮਨੋਰੰਜਨ ਕਰਨਾ ਪੈਂਦਾ ਹੈ, ਇਹ ਮੰਦਭਾਗੇ, ਪਿਛੜੇ, ਨਰਕ ਨਾਲ ਬੰਨੇ ਹੋਏ ਲੋਕਾਂ ਦਾ ਸਮੂਹ ਹੈ। ਜਦੋਂ ਇਹ ਉਸ ਜਗ੍ਹਾ 'ਤੇ ਪਹੁੰਚਦਾ ਹੈ ਜੋ ਅਸੀਂ ਯਿਸੂ ਮਸੀਹ ਨੂੰ ਉਸ ਦੇ ਜੀ ਉੱਠਣ ਦੀ ਸ਼ਕਤੀ ਵਿੱਚ ਪੇਸ਼ ਨਹੀਂ ਕਰ ਸਕਦੇ, ਆਪਣੇ ਦਰਵਾਜ਼ੇ ਬੰਦ ਕਰੋ ਅਤੇ ਸੰਸਾਰ 'ਚ ਵਾਪਸ ਜਾਓ, ਕਿਉਂਕਿ ਤੁਸੀਂ ਕਿਸੇ ਵੀ ਤਰ੍ਹਾਂ ਮਰ ਚੁੱਕੇ ਹੋ। ਆਮੀਨ। ਪ੍ਰਭੂ ਯਿਸੂ, ਕਈ ਵਾਰ ਮੈਂ ਹੈਰਾਨ ਹੁੰਦਾ ਹਾਂ ਕਿ ਕੀ ਮੈਂ ਆਪਣੇ ਆਪ ਨਾਲ ਨਹੀਂ ਹਾਂ, ਜਦੋਂ ਮੈਂ ਇਸ ਸੰਸਾਰ 'ਤੇ ਆਉਣ ਵਾਲੇ ਭਿਆਨਕ ਸਰਾਪ ਨੂੰ ਵੇਖਣ ਬਾਰੇ ਸੋਚਦਾ ਹਾਂ, ਜਦੋਂ ਮੈਂ ਉਹਨਾਂ ਚਰਚਾਂ ਬਾਰੇ ਸੋਚਦਾ ਹਾਂ ਜੋ ਮਨੋਰੰਜਨ ਕਰਨ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਹਨ, ਸੰਸਾਰ ਦੀ ਨਕਲ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਪ੍ਰਭੂ ਪਰਮੇਸ਼ਰ, ਤੂੰ ਪ੍ਰਾਰਥਨਾ ਕੀਤੀ ਸੀ ਕਿ ਉਹ ਤੇਰੇ ਚੇਲਿਆਂ ਨੂੰ ਸੰਸਾਰ ਤੋਂ ਦੂਰ ਰੱਖਣ, ਅਤੇ ਇੱਥੇ ਵਾਪਸ ਸੰਸਾਰ ਵਿੱਚ ਜਾ ਰਹੇ ਹਨ, ਸੰਸਾਰ ਨਾਲ ਤੁਲਨਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਪਰਮੇਸ਼ਰ ਆਪਣੇ ਆਪ ਨੂੰ ਸਾਦਗੀ ਵਿੱਚ ਛੁਪਾਉਂਦਾ ਹੈ, ਬਾਰਾਂ ਅਪ੍ਰੈਲ ਉੱਨੀ ਸੌ ਤਰੇਹਠ ਸਨ।
ਮੈਂ ਕਿਹਾ, ਦੁਨੀਆ ਵਿੱਚ ਕੀ ਸੀ ਜੋ ਉਸ ਰਾਤ ਨੂੰ ਹੋ ਰਿਹਾ ਸੀ? ਉਸਨੇ ਕਿਹਾ, ਤੁਹਾਨੂੰ ਇਹ ਵੇਖਣਾ ਚਾਹੀਦਾ ਸੀ। ਕਿਹਾ, ਤੁਸੀਂ ਚਾਰਲਸ ਨੋਲਨ ਨੂੰ ਜਾਣਦੇ ਹੋ? ਮੈਂ ਤੁਹਾਨੂੰ ਦੱਸਦਾ ਹਾਂ, ਉੱਥੇ ਤਿੰਨ ਆਦਮੀ ਅਤੇ ਉਹ ਬਸ ਉਤਸ਼ਾਹਿਤ ਹੋ ਗਿਆ। ਮੈਂ ਕਿਹਾ, ਜੇ ਮੈਂ ਉੱਥੇ ਹੁੰਦਾ ਤਾਂ ਇਸ ਬਾਰੇ ਬਹੁਤ ਕੁਝ ਨਾ ਦੱਸਦਾ, ਮੈਂ ਕੇਵਲ ਖੜ੍ਹਾ ਹੋ ਕੇ ਦੇਖ ਰਿਹਾ ਹੁੰਦਾ। ਉਸਨੇ ਕਿਹਾ, ਤੁਸੀਂ ਬੇਸਬਾਲ ਦੀ ਬਹੁਤ ਜ਼ਿਆਦਾ ਪਰਵਾਹ ਨਹੀਂ ਕਰਦੇ? ਮੈਂ ਕਿਹਾ, ਯਕੀਨਨ ਨਹੀਂ। ਮੈਂ ਕਿਹਾ, ਮੈਨੂੰ ਬੇਸਬਾਲ ਦੀ ਪਰਵਾਹ ਨਹੀਂ ਹੈ, ਇਸ ਲਈ ਮੈਨੂੰ ਇਸ ਵਿੱਚ ਕੋਈ ਵੀ ਦਿਲਚਸਪੀ ਨਹੀਂ ਹੈ। ਇਹ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਤੁਹਾਡੇ ਅੰਦਰ ਕਿਹੋ ਜਿਹਾ ਆਤਮਾ ਹੈ, ਤੁਸੀਂ ਕੀ ਖਾ ਰਹੇ ਹੋ, ਤੁਹਾਡਾ ਜੀਵਨ ਕਿਸ ਚੀਜ਼ 'ਤੇ ਭੋਜਨ ਕਰ ਰਿਹਾ ਹੈ। ਅਤੇ ਮੈਂ ਕਿਹਾ, ਧਰਤੀ 'ਤੇ ਪੁਰਾਣੇ ਮਾਸ ਦੀਆਂ ਮਰੀਆਂ ਹੋਈਆਂ ਲਾਸ਼ਾਂ ਨੂੰ ਖਾਣ ਵਾਲੇ ਗਿਰਝ ਨਾ ਬਣੋ, ਸਵਰਗੀ ਚੀਜ਼ਾਂ 'ਤੇ ਭੋਜਨ ਕਰੋ, ਪਰਮੇਸ਼ਰ ਦਾ ਵਚਨ। ਕੋਈ ਵੀ ਚੀਜ਼ ਜਿਹੜੀ ਖੇਡਾਂ ਦੇ ਵਿੱਚ ਸ਼ਾਮਲ ਹੈ, ਪ੍ਰਸ਼ੰਸਕ, ਖਿਡਾਰੀ, ਤੁਸੀਂ ਗਰਾਊਂਡ ਵਿੱਚ ਜਾਂਦੇ ਹੋ, ਤੁਸੀਂ ਇਸ ਨੂੰ ਟੀ ਵੀ 'ਤੇ ਵੇਖਦੇ ਹੋ, ਤੁਸੀਂ ਵਿਸ਼ਵ ਕੱਪ ਵਿੱਚ ਸ਼ਾਮਲ ਹੋ ਅਤੇ ਤੁਸੀਂ ਉਹ ਸਾਰੀਆਂ ਗੱਲਾਂ ਸੁਣਨਾ ਚਾਹੁੰਦੇ ਹੋ, ਤੁਹਾਡੇ ਕੋਲ ਇੱਕ ਸ਼ੈਤਾਨ ਹੈ ਅਤੇ ਤੁਸੀਂ ਨਵਾਂ ਜਨਮ ਪਾਏ ਹੋਏ ਨਹੀਂ ਹੋ। ਕੋਈ ਵੀ ਪ੍ਰਚਾਰਕ ਜਿਹੜਾ ਇਸ ਦਾ ਸਮਰਥਨ ਕਰਦਾ ਹੈ ਅਤੇ ਕੋਈ ਵੀ ਪ੍ਰਚਾਰਕ ਜਿਹੜਾ ਅੱਜ ਗਰਾਊਂਡ ਵਿੱਚ ਬੈਠਾ ਹੈ, ਭਾਵੇਂ ਉਹ ਜਾਪਾਨ ਵਿੱਚ ਹੈ ਜਾਂ ਕੀ, ਅਤੇ ਕੋਈ ਵੀ ਪ੍ਰਚਾਰਕ ਜੋ ਇੱਕ ਟੈਲੀਵਿਜ਼ਨ ਦੇ ਸਾਹਮਣੇ ਹੈ ਅਤੇ ਕੋਈ ਵੀ ਪ੍ਰਚਾਰਕ ਜੋ ਟੈਲੀਵਿਜ਼ਨ 'ਤੇ ਵਿਸ਼ਵ ਕੱਪ ਦੇਖਣ ਲਈ ਜਲਦੀ ਸਭਾ ਨੂੰ ਸਮਾਪਤ ਕਰ ਦਿੰਦਾ ਹੈ, ਉਸ ਵਿੱਚ ਸ਼ੈਤਾਨ ਹੈ। ਤੁਹਾਡੇ ਕੋਲ ਇੱਕ ਆਤਮਾ ਹੈ ਅਤੇ ਕੋਈ ਵੀ ਪ੍ਰਚਾਰਕ ਜਿਹੜਾ ਪਰਮੇਸ਼ਰ ਦੇ ਘਰ ਦੇ ਵਿੱਚ ਕਿਸੇ ਵੀ ਕਿਸਮ ਦੀਆਂ ਖੇਡਾਂ ਨੂੰ ਉਤਸ਼ਾਹਿਤ ਕਰਦਾ ਹੈ ਅਤੇ ਉਸ ਦੇ ਕੋਲ ਕੋਈ ਵੀ ਗੇਂਦ ਦੀਆਂ ਟੀਮਾਂ ਹਨ ਤੇ ਜਾ ਕੇ ਕ੍ਰਿਕਟ, ਫੁੱਟਬਾਲ ਜੋ ਵੀ ਖੇਡਣਾ ਚਾਹੁੰਦੇ ਹਨ, ਤੁਸੀਂ ਨਵਾਂ ਜਨਮ ਪਾਏ ਹੋਏ ਨਹੀਂ ਹੋ। ਅਤੇ ਜੇ ਕੋਈ ਮਨੁੱਖ ਨਵਾਂ ਜਨਮ ਪਾਇਆ ਹੋਇਆ ਨਹੀਂ ਹੈ, ਉਹ ਤੁਹਾਨੂੰ ਨਰਕ ਵੱਲ ਲਿਜਾ ਰਿਹਾ ਹੈ। ਉਹ ਅੰਨ੍ਹੇ ਦਾ ਅੰਨ੍ਹਾ ਆਗੂ ਹੈ ਅਤੇ ਜੇਕਰ ਅੰਨ੍ਹਾ ਅੰਨ੍ਹੇ ਦੀ ਅਗਵਾਈ ਕਰਦਾ ਹੈ ਤਾਂ ਉਹ ਦੋਵੇਂ ਟੋਏ ਵਿੱਚ ਡਿੱਗ ਜਾਣਗੇ। ਕੀ ਇਹ ਸਹੀ ਹੈ ਜਾਂ ਗਲਤ? ਮੈਂ ਕਹਿੰਦਾ ਹਾਂ ਸਹੀ। ਇੱਥੇ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਮੈਂ ਇੱਥੇ ਕਹਿ ਕੇ ਬੁਲਾ ਸਕਦਾ ਹਾਂ।